ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ। ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਤੇਰੇ ਦਰ ਤੇ ਆਇਆ ਹਾਂ, ਮੇਰੇ ਦੁੱਖੜੇ ਸੁਣ ਬਾਬਾ। ਤੇਰੇ ਦਰ ਤੇ ਆਇਆ ਹਾਂ, ਮੇਰੇ ਦੁੱਖੜੇ ਸੁਣ ਬਾਬਾ। ਦੁੱਖਾਂ ਦਾ ਸਤਾਇਆ ਹਾਂ, ਲਾ ਚਰਨੀ ਹੁਣ ਬਾਬਾ। ਦੁੱਖਾਂ ਦਾ ਸਤਾਇਆ ਹਾਂ, ਲਾ ਚਰਨੀ ਹੁਣ ਬਾਬਾ। ਮੈਂ ਝੋਲੀ ਅੱਡ ਆਇਆ, ਖੈਰ ਪਾ ਦਿਓ ਝੋਲੀ ਜੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ। ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਤੂੰ ਗਤ ਨਿਗਤਿਆਂ ਦੀ, ਤੂੰ ਪੱਤ ਨਿਪੱਤਿਆਂ ਦੀ। ਤੂੰ ਗਤ ਨਿਗਤਿਆਂ ਦੀ, ਤੂੰ ਪੱਤ ਨਿਪੱਤਿਆਂ ਦੀ। ਤੂੰ ਮਾਨ ਨਿਮਾਣਿਆਂ ਦਾ, ਤੂੰ ਤਾਨ ਨਿਤਾਣਿਆਂ ਦਾ। ਤੂੰ ਮਾਨ ਨਿਮਾਣਿਆਂ ਦਾ, ਤੂੰ ਤਾਨ ਨਿਤਾਣਿਆਂ ਦਾ। ਨੇੜੇ ਹੋ ਕੇ ਸੁਣ ਬਾਬਾ ਮੇਰੀ ਵੀ ਅਰਜੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ। ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਉੱਚਿਆਂ ਦੇ ਸੰਗ ਲਾਈ।
ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਉੱਚਿਆਂ ਦੇ ਸੰਗ ਲਾਈ। ਸਦਕੇ ਜਾਵਾਂ ਉੱਚਿਆਂ ਤੋਂ ਜਿਨ੍ਹਾਂ ਨੀਵਿਆਂ ਸੰਗ ਨਿਭਾਹੀ। ਸਦਕੇ ਜਾਵਾਂ ਉੱਚਿਆਂ ਤੋਂ ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਮੈਂ ਧੂੜ ਬਣ ਜਾਵਾਂ ਬਾਬਾ ਜੀ ਦੇ ਚਰਨਾਂ ਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਕਰਦੀ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਕਰਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ, ਤੂੰ ਦੁਖੀਆਂ ਦਾ ਦਰਦੀ।